ਚਲੋ।
ਉਹ ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਕਰਦੀ,
ਹੁੰਦਾ ਜਿਹੜੇ ਸਰੀਰਾਂ ਵਿੱਚ ਜ਼ੋਰ ਬਈ,
ਉਹ ਜੋ ਪੈਸੇ ਤੇ ਹਰ ਕੋਈ ਲੁੱਟ ਸਕਦਾ।
ਉਹ ਮਿਹਨਤਾਂ ਨੂੰ ਪੈਂਦੇ ਨਹੀਂ ਉਹ ਚੋਰ ਬਈ।
ਇਹ ਚੂਰੀ ਮਾਂ ਦੀ
ਅੱਲਾ ਸ਼ੇਰੀ ਬਾਪੂ ਦੀ,
ਉਹ ਦਵਿੰਦਰਾ ਮਾਲਾ ਗੁਰੂ ਦੀਆਂ ਬੇੜੇ ਪਰ ਲਾਉਂਦੀਆਂ।
ਆਹ ਕੰਡੇ ਜੰਮਦੇ ਤਿੱਖੇ ਹੁੰਦੇ ਸੋਹਣਿਆ,
ਉਹ ਟੀਕੇ ਲਾ ਲਾ ਕੇ ਨਹੀਂ ਕਦੇ ਵੀ।
ਆਹ ਦਲੇਰੀਆਂ ਆਉਂਦੀਆਂ ਕਿ ਟੀਕੇ ਲਾ ਕੇ ਦਲੇਰੀਆਂ ਨਹੀਂ ਆਉਂਦੀਆਂ।
ਉਹ ਕਹਿੰਦਾ ਕੰਨ ਤਪੱਸਿਆ ਪੁੱਤ ਲਈ ਮਾਪੇ,
ਫਿਰ ਮਿਹਰ ਖੁਦਾ ਦੀ ਹੁੰਦੀ ਆ,
ਉਹ ਚਾਵਾਂ ਦੇ ਨਾਲ ਪਾਲਣ ਪੁੱਤ ਨੂੰ।
ਫੇਰ ਝੰਡੀ ਜਿੱਤ ਹੁੰਦੀ ਆ।
ਗਿਆਨਵਾਨ ਦੀ ਸੰਗਤ ਚੰਗੀ,
ਆਹ ਤਾਰ ਦਿੰਦੀ ਵਿਦਵਾਨਾਂ ਨੂੰ,
ਖਾਣ ਪੀਣ ਤੇ ਮਿਹਨਤ ਵੱਡੀ।
ਆਹ ਚਾਹੀਦੀ ਪਹਿਲਵਾਨਾਂ ਨੂੰ,
ਚੰਗੇ ਜੋ ਉਸਤਾਦ ਕਿਸੇ ਦਾ,
ਪਾਵੇ ਠੱਲ ਤੂਫਾਨਾਂ ਨੂੰ,
ਅਮਨ ਗੋਲ ਵੀ ਕਰੇ ਸਲਾਮਾਂ,
ਕਿ ਚੁੱਕ ਚੁੱਕ ਕੇ ਪਹਿਲਵਾਨਾਂ ਨੂੰ,
ਅਮਨ ਗੋਲ ਵੀ ਕਰੇ ਸਲਾਮਾਂ।
ਆਹ ਚੁੱਕ ਚੁੱਕ ਕੇ ਪਹਿਲਵਾਨਾਂ ਨੂੰ।
ਲੈ ਵੀ ਦਰਸ਼ਕੋ, ਜਿਹਨੂੰ ਜਿਹਨੂੰ ਕੁਸ਼ਤੀਆਂ ਦਾ ਸਵਾਦ ਆਇਆ, ਜਿਹਨੂੰ ਜਿਹਨੂੰ ਪ੍ਰਬੰਧ ਵਧੀਆ ਲੱਗਾ, ਇੱਕ ਵਾਰੀ ਜ਼ੋਰ ਨਾਲ ਤਾੜੀਆਂ ਮਾਰ ਦੋ ਵੀ।
ਇੱਧਰ ਨਵਨੀਤ ਸਿੰਘ ਜੀ ਨੰਦੜਾ ਯੂਏਈ ਤੋਂ ਸਾਡੇ ਦਰਮਿਆਨ ਪੁੱਜਿਆ, ਦਿਲੋਂ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਇੱਕ ਪਾਸੇ ਕਹਿੰਦੇ ਜੱਸੇ ਪੱਟੀ ਵਰਗੀ ਦਿੱਖ ਹੈ, ਦੂਸਰੇ ਪਾਸੇ ਸੁਰਿੰਦਰ ਚੁੰਮਾ। ਮੇਰੇ ਮਿੱਤਰੋ, ਕਿ ਪੈ ਗਿਆ ਹੈ ਰੌਲਾ, ਉਹ ਮੱਲ ਚੁੰਮਾ ਆ ਗਿਆ, ਕਿ ਚੜ੍ਹਦੀ ਬਰੇਸ ਖਾੜਿਆਂ 'ਚ ਛਾ ਗਿਆ, ਕਿ ਜੋਗੀਆਂ ਦਾ ਮੁੰਡਾ ਹੈ ਸੱਚਾਈ ਗੱਲ ਦੀ, ਕਿ ਵੇਖਣ ਵਾਲੀ ਆ ਸੱਚਾਈ ਮੱਲ ਦੀ, ਕਿ ਵੱਡੇ ਵੱਡੇ ਮੱਲਾਂ ਨਾਲ ਮੱਥਾ ਲਾ ਗਿਆ ਤੇ ਸੁਰਿੰਦਰ ਹੈ ਦੰਗਲਾਂ ਦੇ ਵਿੱਚ ਛਾ ਗਿਆ, ਕਿ ਸੋਢੀ ਟਿੱਬੇ ਵਾਲਾ ਆਖੇ ਗੇਰ ਪੱਟ ਪੱਟ ਲਾ ਗਿਆ, ਸੁਰਿੰਦਰ ਹੈ ਦੰਗਲਾਂ ਦੇ ਵਿੱਚ ਛਾ ਗਿਆ।
ਔਰ ਸਾਡੇ ਜਰਨੈਲ ਸਿੰਘ ਜੀ ਘਵਾਲ ਕਲਾਂ ਦੇ ਪੁੱਜੇ ਹੋਏ ਨੇ, ਆਪ ਬਲਾਕ ਸਮਿਤੀ ਮੈਂਬਰ, ਧੰਨਵਾਦ ਆ। ਸਾਡੇ ਸਾਬਕਾ ਸਰਪੰਚ ਸਾਹਿਬ ਵੀ ਨੇ ਨਾਲ ਡਿਪਟੀ ਪੰਜਾਬੀ ਪਦਮਾ ਦਾ ਡਿਪਟੀ, ਧੰਨਵਾਦ ਆ। ਭਰਾਵਾਂ ਵਰਗਾ ਪਿਆਰ ਆ ਇਹਦੇ ਨਾਲ ਅੱਜ ਡਿਪਟੀ ਦਾ ਵੀ ਧੰਨਵਾਦ ਆ ਬਈ।
ਜੀ ਬੇਨਤੀ ਹੈ, ਜਿਹੜੇ ਪਹਿਲਵਾਨ ਘੁਲ ਗਏ ਆ ਤੇ ਉਹ ਜਿਹੜਾ ਮਾਨ ਸਨਮਾਨ ਮਜੀਦੇ ਪਹਿਲਵਾਨ ਜੀ ਹੁਣਾਂ ਦੇ ਕੋਲ ਲੈ ਲਓ। ਬਹੁਤ ਵੱਡਾ ਧੰਨਵਾਦ ਹੈ। ਤੇ ਇਧਰ ਸਾਡੇ ਰੂਪ ਲਾਲ ਜੀ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਦੋਨਾਂ ਬੁਲਾਰਿਆਂ ਵਾਸਤੇ ਪਹੁੰਚਦਾ ਹੋਇਆ। ਰੂਪ ਲਾਲ ਜੀ ਕਮੇਟੀ ਮੈਂਬਰ ਨੇ, ਦਿਲੋਂ ਧੰਨਵਾਦ।
ਔਰ ਮਾਂ ਨੇ ਸਾਡੇ ਸਰਦਾਰ ਮਹਿੰਦਰ ਸਿੰਘ ਜੀ ਸੰਧੂ ਸਾਹਿਬ।
ਆ ਸੰਧੂ ਸਾਹਿਬ ਉਹਨਾਂ ਨੂੰ ਪਿਆਰ ਤੇ ਲਵੀ ਦਵਿੰਦਰਾ ਨੋਟ ਕਰਨਾ, ਮੱਲਾਂ ਨੂੰ ਦੱਸ ਦਈਏ ਆਪਾਂ ਵੀ ਕਮੇਟੀ ਕੋ ਕਿਸੇ ਮੱਲ ਨੇ ਨਹੀਂ ਜਾਣਾ। ਸਾਹਮਣੇ ਮਜੀਦੇ ਪਹਿਲਵਾਨ ਜੀ ਉਹਨਾਂ ਦੇ ਕੋਲੋਂ ਜਿਹੜੇ ਪਹਿਲਵਾਨ ਘੁਲ ਗਏ, ਆਪਣਾ ਪਿਆਰ ਸਤਿਕਾਰ ਜਿਹੜਾ ਉਹ ਪ੍ਰਾਪਤ ਕਰ ਲਓ। ਧੰਨਵਾਦ। ਔਰ ਰੂਪ ਲਾਲ ਜੀ ਵੱਡਾ ਮਾਨ ਸਨਮਾਨ ਸੰਧੂ ਸਾਹਿਬ ਪੁੱਜਦਾ ਕਰਕੇ ਗਏ ਆ। ਗੱਲ ਦੇ ਵਿੱਚ ਗਾਨੀ ਆ ਦਵਿੰਦਰਾ,
ਕਹਿੰਦਾ ਬਾਪੂ ਪੂਰੀ ਮੱਝ ਲਿਆਵੇ,
ਉਹ ਜਿਹਦਾ ਦੁੱਧ ਤੇਰੀ ਨਾ ਜਾਵੇ,
ਉਹ ਚਾਰ ਬੱਕਰੇ ਦਾ ਫਿਰ ਪਾਉਣਾ ਹੀ ਪੈਂਦਾ।
ਆਓ ਜੇ ਪੁੱਤ ਨੂੰ ਪਹਿਲਵਾਨ ਬਣਾਉਣਾ ਤੇ ਦਵਿੰਦਰਾ
ਉਹ ਘਰਤਾ ਬਈ, ਘਰਤਾ ਬਈ।
ਆਹ ਖਵਾਉਣਾ ਹੀ ਪੈਂਦਾ, ਕਰਦਾ ਖਵਾਉਣਾ ਹੀ ਪੈਂਦਾ।
ਕਹਿੰਦਾ ਜਦ ਗੱਭਰੂ ਦੇ ਪੱਟ ਭਰਦੇ ਨੇ,
ਸੱਚੀ ਆਹ ਥਾਂ ਥਾਂ ਤੇ ਚਰਚੇ ਛਿੜਦੇ ਨੇ,
ਉਹ ਫਿਰ ਲੋਕ ਵੀ ਗੱਲਾਂ ਕਰਦੇ ਨੇ।
ਆਹ ਕੁਸ਼ਤੀ ਤੇ ਰੁਪਈਏ ਵਰਦੇ ਨੇ।
ਉਹ ਪੰਜੇ ਦੇ ਵਿੱਚ ਪੰਜ ਸੌ, ਮਾਂ ਨੀ ਖੋਤੀ ਢਿੱਲੀ ਦਾ ਸੁੱਖਿਆ ਫਿਰ ਵੱਜਣ ਤਾੜੀਆਂ, ਜਦੋਂ ਘੋਲਦਾ ਵੀ ਮੱਲ ਕਹਿੰਦੇ ਚੋਟੀ ਦਾ। ਕੁਸ਼ਤੀ ਖਾੜੇ ਚ ਜਾਓ ਜੀ, ਕੁਸ਼ਤੀ ਖਾੜੇ ਦੇ ਵਿਚਕਾਰ ਬਹੁਤ ਵਧੀਆ ਮੁਕਾਬਲਾ ਚੱਲਦਾ ਪਿਆ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ।
ਇਹ ਕੁਸ਼ਤੀ ਕੁਸ਼ਤੀ ਨਾ ਬਈ ਤਾੜੀਆਂ ਮਾਰੋ, ਇੱਕ ਵਾਰੀ ਤਾੜੀਆਂ ਮਾਰੋ। ਸੱਤੀ ਪਹਿਲਵਾਨ ਜੀ ਕਹਿੰਦੇ ਜੇ ਪਸੰਦ ਆਇਆ ਦੰਗਲਾ, ਮੱਲ ਪਸੰਦ ਆਏ ਤੇ ਮਾਤਾ ਪੰਜਾਬ ਕੌਰ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਕੇ ਦੱਸੋ ਜਰਾ ਕੁ।
ਓ ਬੱਲੇ ਬੱਲੇ ਕਹਿੰਦਾ ਜਦੋਂ ਜਦੋਂ ਤਾੜੀਆਂ ਵੱਜਦੀਆਂ ਪਤਾ ਲੱਗ ਜਾਂਦਾ ਮਨ ਲੱਗਿਆਂ ਦਾ, ਦੁਨੀਆ ਸੱਚ ਹੀ ਪੂਜਦੀ ਯੋਧਿਆਂ ਨੂੰ, ਨਾ ਲੈਂਦਾ ਨਹੀਂ ਭੱਜਿਆਂ ਦਾ।
ਇਹ ਆ ਕਹਿੰਦੇ ਸਾਹਮਣੇ ਜਿਹੜੇ ਪਹਿਲਵਾਨਾਂ ਨੇ ਘੋਲਿਆ, ਉਹ ਬੇਨਤੀ ਆ ਵੀ ਸੱਤੀ ਪਹਿਲਵਾਨ ਜੀ ਤੇ ਮਜੀਦੇ ਪਹਿਲਵਾਨ ਜੀ ਹੋਣਾਂ ਦੇ ਕੋਲੋਂ ਮਾਣ ਸਨਮਾਨ ਪ੍ਰਾਪਤ ਕਰ ਲਓ। ਗੱਲਾਂ ਰਾਜੇ ਦੀਆਂ ਵੀ ਚੱਲਦੀਆਂ। ਭਤੀਜਾ ਕਹਿੰਦੇ ਸੱਤੀ ਪਹਿਲਵਾਨ ਜੀ ਭਾਣਜਾ, ਸੌਰੀ ਭਾਣਜਾ ਹੈ।
ਨਹੀਂ ਭਾਂਜਾ ਵੀਰ, ਭਾਂਜਾ ਮਾਮੇ ਦੇ ਭਾਂਜੇ ਦੀ ਜੋੜੀ ਮਸ਼ਹੂਰ ਆ।
ਹਾਂ, ਕਿ ਪੁੱਤ ਭੈਣ ਦਾ ਤੇ ਭਾਣਜਾ ਮੇਰਾ ਤੇ ਮਾਮਾ ਕਹਿ ਕੇ ਮੱਥਾ ਟੇਕਦਾ ਐ ਨਾ। ਕਹਿੰਦੇ ਇੱਧਰ ਲਗੋਟੇ ਨੂੰ ਪਾਇਆ ਹੋਇਆ ਹੱਥ ਆ। ਆਓ ਚੱਲਦੀ ਕੁਸ਼ਤੀ, ਇਹ ਸਵਾਦ ਆ। ਆਓ ਕਹਿੰਦੇ ਆ ਨਾ ਮੱਲ ਚੋਟੀ ਦੇ ਸ਼ੱਕ ਤੇ ਰਹਿਣੀ ਆ। ਉਹ ਮੇਲਾ ਮਾਤਾ ਪੰਜਾਬ ਕੌਰ ਦਾ।
ਉਹ ਛਿੰਝ ਮੇਲਾ ਉਹ ਧੱਕਤਾ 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 ਮੇਰੇ ਵੀਰੋ ਪੈਣੀ ਆ। ਕਹਿੰਦਾ ਘੱਗਰੀ ਪੁਰਾਈ ਨਾ ਜੇ ਮਾੜੇ ਸਮੇਂ ਦੇ, ਫਿਰ ਫਾਇਦਾ ਕੀ ਹੈ ਦੁਨੀਆ ਤੇ ਆਏ ਦਾ। ਉਹ ਲਿਖਣਾ ਜਾਂ ਲਾਈ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਲਵ you darling ਦੁਨੀਆ ਡਰਾਮੇ ਕਰਦੀ, ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਫਿਰ ਜਾ ਕੇ ਦੁਨੀਆ ਸਲਾਮਾਂ ਕਰਦੀ, ਫਿਰ ਜਾ ਕੇ ਦੁਨੀਆ ਵੀ ਸਲਾਮਾਂ ਕਰਦੀ ਆ। ਹਾਂਜੀ ਭਾਜੀ, ਕਰੋ ਜੀ ਅਗਲੀ ਗੱਲ। ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ 'ਚ। ਕਹਿੰਦਾ ਕਿ ਗੱਭਰੂ ਦੇ ਪੱਟ ਫਿਰਦੇ ਨੇ, ਫਿਰ ਥਾਂ ਥਾਂ ਤੇ ਚਰਚੇ ਛਿੜਦੇ ਨੇ, ਉਹ ਫਿਰ ਲੋਕ ਵੀ ਹੁਣ ਗੱਲਾਂ ਕਰਦੇ ਨੇ, ਕੁਸ਼ਤੀ ਦੇ ਫਿਰ ਨੋਟ ਵੀ ਵੱਧਦੇ ਨੇ। ਪੰਜੇ ਦੇ ਵਿੱਚ ਪੰਜ ਸੌ ਮਾਂ ਦੀ ਖੋਤੀ ਢੇਲੀ ਦਾ ਸੁੱਖਿਆ ਫਿਰ ਵੱਜਣ ਤਾੜੀਆਂ, ਜਦੋਂ ਘੁਲਦਾ ਵੀ ਮੱਲ ਕਹਿੰਦੇ ਚੋਟੀ ਦਾ। ਉਹਦੇ ਮਜੀਦਾ ਭਲਵਾਨ ਵੀ ਸ਼ਾਹ ਕੋਟ ਦਾ ਪੁੱਜਾ ਹੋਇਆ।
ਆਓ ਸਾਹਮਣੇ ਸਾਹਮਣੇ ਵੱਡੇ ਮੱਲ ਹੈ ਮੇਰੇ ਮਿੱਤਰੋ, ਕਿ ਚਿੱਟੇ ਖੱਦਰ ਮਹਿੰਗੇ ਬਾਣੇ ਮੋਗੇ ਢੋਲ ਦੇ ਵਿੱਚੋਂ ਦਾਣੇ। ਆਓ ਬਿਲਕੁਲ ਭੁੱਖੇ ਢਿੱਡ ਨਿਆਣੇ ਬਣੇ ਗ੍ਰਿੰਡਰ ਤੋੜਿਆਂ ਦੇ, ਕਿ ਬਹੁਤੀ ਦੇਰ ਨਹੀਂ ਚੱਲਦੇ ਪਏ ਕੜੇ ਜੋ ਸਾਰਿਆਂ ਦੇ। ਕਿ ਜ਼ਿਮੀਂਦਾਰ ਕੀ ਕਰੂ ਤਰੱਕੀ, ਉਹ ਜਿਹਦੇ ਪੁੱਤ ਨੂੰ ਆਦਤ ਪੱਕੀ। ਉਹ ਬੈੱਡ ਦੀ ਢੋਹ ਵਿੱਚ ਬੈਠਾ ਰੱਖੀ ਪੱਟੂ ਕੈਨੀ ਦੇਸੀ ਦੀ, ਤੇ ਸੋਲਾਂ ਉੱਤੇ ਰੱਖਦਾ ਸੰਧੂਆ। ਏ ਉਹ ਕੂਲਿੰਗ, ਤਾੜੀਆਂ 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 ਤਾੜੀਆਂ। ਅੱਜ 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 ਪੇਚਾ ਉਹਦਾ ਫਸ ਗਿਆ, ਅੱਜ ਰੈਡੀਏਟਰ ਚ ਬੁਲਬੁਲੇ। ਏ ਓਏ ਸਵਾਦ। ਹਾਲੇ ਨਹੀਂ, ਹਾਲੇ ਨਹੀਂ, ਹਾਲੇ ਨਹੀਂ, ਹਾਲੇ ਨਹੀਂ, ਹਾਲੇ ਨਹੀਂ, ਬਾਹਰੋਂ ਨਾ ਕੋਈ ਵੀ ਆਵੇ।
ਜ਼ੋਰਦਾਰ ਤਾੜੀ ਹੋਵੇ।
ਲੱਗਦਾ ਯੋਰ ਔਰ ਦੀ ਧੂੜ ਹੋਈ ਪਈ ਕਮਾਲ ਕਿ ਜਦ ਪਾਵਰ ਦੇ ਵਿੱਚ ਹੁੰਦਾ ਏ ਹਾਲਾਤ ਨਹੀਂ ਪੁੱਛਦਾ, ਜਦ ਲੋੜ ਖੂਨ ਦੀ ਪੈ ਜਾ ਬੰਦਾ ਜਾਤ ਨਹੀਂ ਪੁੱਛਦਾ ਕਿ ਆਖਰ ਨੂੰ ਤਾਂ ਖਾਲੀ ਹੱਥੀ ਗੈਸ ਸਿਕੰਦਰ ਦੇ ਕਿ ਮਾੜੇ ਟਾਈਮ 'ਚ ਰਾਜ ਜਿਨ੍ਹਾਂ ਨੇ ਉਹ ਲੁੱਟੇ ਵੇਖੇ ਨੇ ਕਿ ਮਹਿਲਾ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਉਹ ਕੁਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਔਰ ਦਰਸ਼ਕੋ, ਤਾੜੀ ਮਾਰੋ ਜ਼ੋਰਦਾਰ, ਮਾਰੋ ਜ਼ੋਰਦਾਰ ਤਾੜੀ। ਔਰ ਇਹ ਕੁਸ਼ਤੀ ਕਹਿੰਦਾ ਹਿੱਕ ਦੀ ਜ਼ੋਰ ਨਾਲ ਨਿਕਾਲ ਵੱਜਦਾ ਜਦੋਂ ਵੱਜਦੀ ਆ ਪੁੱਠੀ,
ਆ ਭੁਚਾਲ ਲੱਗਦਾ,
ਉਹ ਚਰਖਾ ਤੇ ਮੋਤੀ ਚੂਰ
ਆ ਜਾਨ ਕੱਢਦੇ,
ਰਾਨੀ ਪਾਉਣ ਵਾਲੇ ਮਜੀਦੇ,
ਆ ਨਹੀਂ ਉਹ ਛੱਡਦੇ,
ਰਾਨੀ ਪਾਉਣ ਵਾਲੇ ਮਜੀਦਿਆਂ ਨਹੀਂ ਜਵਾਨ ਛੱਡ ਦੇ।
ਆ ਨਹੀਂ ਉਹ ਛੱਡਦੇ। ਇਹ ਸਵਾਦ, ਉਹ ਤਾੜੀਆਂ ਮਾਰਿਆ ਕਰੋ, ਤਾੜੀਆਂ ਮਾਰਿਆ ਕਰੋ ਜਦੋਂ ਤਾਂ ਲੱਗਦਾ। ਜਿਹਨੂੰ ਜਿਹਨੂੰ ਕੁਸ਼ਤੀ ਦਾ ਆਇਆ ਸਵਾਦ, ਮਾਰੋ ਖਿੱਚ ਕੇ ਤਾੜੀ ਜਰਾ ਕੇ। ਆ ਮੇਲਾ ਗੂੰਜਦਾ, ਆ ਸਵਾਦ ਬਣਦਾ, ਆ ਰੈਡੀਏਟਰ ਚੋਂ ਬੁਲਬੁਲੇ ਨਿਕਲਦੇ, ਆ ਕਲੈਰੀ ਮੋਰ ਬਣਦੇ, ਆ ਚਬਾਰੇ ਤੇ ਚਬਾਰੇ ਪੈਂਦੇ ਆ।
ਕਹਿੰਦਾ
ਆ Nangal_Ambiya ਦੀ ਧਰਤੀ ਤੇ ਉਹ ਸਵਾਦ ਵੱਜਿਆ ਹੋਇਆ ਮੇਰੇ ਮਿੱਤਰੋ। ਇਹ ਬੱਲੇ ਬੱਲੇ ਹੋਈ ਪਈ ਆ। ਦਵਿੰਦਰਾ ਚੱਕ ਲਾ ਮੈਕ।
ਉਹ ਬੱਲੇ ਬੱਲੇ ਕਹਿੰਦਾ ਦਰਸ਼ਕਾਂ ਨਾਲ ਮਿੱਤਰੋ ਹੈ ਪੀੜ ਪਾਈਦਾ, ਸਖੀ ਸੁਲਤਾਨ ਦਾ ਅਖਾੜੇ ਵਿੱਚ ਢੋਲ ਵੱਜਦਾ, ਉਹ ਕੁਸ਼ਤੀ ਵਿੱਚ ਜਦੋਂ ਵੀ ਹੱਲਾ ਵੱਜਦਾ, ਬਾਹਰ ਖੜਿਆ ਦਾ ਮਜੀਦਿਆ ਬੜਾ ਜ਼ੋਰ ਲੱਗਦਾ। ਦਰਸ਼ਕ ਵੀ ਪੰਬਾ ਬਲ ਹੋਏ ਪਿਆ ਵੀ ਵੇਖਾਂਗੇ ਕਿਹੜਾ ਮੱਲ ਕੁਸ਼ਤੀ ਜਿੱਤਦਾ। ਕੋਈ ਸੋਚਦਾ ਅਮਨ ਜਿੱਤੇਗਾ, ਕੋਈ ਸੋਚਦਾ ਸੁਰਿੰਦਰ ਜਿੱਤੇਗਾ। ਅੱਜ ਸ਼ੱਕ ਤਾਂ।